ਹਾਂਜੀ ਬਾਈ, ਕੀ ਹਾਲ ਹੈ?
ਬਹੁਤ ਵਧੀਆ ਬਈ, ਚੜ੍ਹਦੀ ਕਲਾ, ਤੁਸੀਂ ਸੁਣਾਓ।
ਇੱਕ ਬਾਈ ਕਿਸਾਨ ਭਰਾਵਾਂ ਨੂੰ ਹੁਣ ਜਿਹੜੇ ਪਹਿਲਾ ਪਾਣੀ ਲਾ ਰਹੇ ਨੇ, ਉਹਨਾਂ ਨੂੰ ਜਾਣਕਾਰੀ ਦਿਓ ਵੀ ਕਿਹੜੇ ਕਿਹੜੇ ਤੱਤ ਪੂਰੇ ਕਰ ਸਕਦੇ ਨੇ, ਜਿਨ੍ਹਾਂ ਨੇ DAP ਨਹੀਂ ਪਾਈ, ਅੱਧੀ ਪਾਈ ਹੈਗੀ, ਪਹਿਲਾਂ ਮਿਕਸ ਕਰਕੇ ਪਾਇਆ ਹੈਗਾ ਕੁਛ, ਉਹਨਾਂ ਨੂੰ ਬਾਈ ਦੱਸੋ ਸਾਰੀ ਸਪਸ਼ਟ ਜਾਣਕਾਰੀ ਵੀ ਕੀ ਕੁਛ ਹੁਣ ਪਹਿਲੇ ਪਾਣੀ ਤੇ ਪਾ ਸਕਦੇ ਨੇ।
ਠੀਕ ਹੈ, ਮੈਂ ਮੋਟਾ ਮੋਟਾ ਸਾਰਾ ਦੱਸ ਦਿੰਦਾ ਬਾਈ, ਜਿਆਦਾ ਲੰਮੀ ਨਹੀਂ ਖਿੱਚਦੇ ਆਪਾਂ ਵੀਡੀਓ, ਵੀ ਕੀ ਕਰੀਏ ਕੀ ਨਾ ਕਰੀਏ। ਵੈਸੇ ਜ਼ਿਮੀਂਦਾਰ ਭਾਈਚਾਰੇ ਆਪਣਾ ਚਾਰੇ ਤੋਂ ਬਹੁਤ ਜ਼ਿਆਦਾ ਸਿਆਣੇ ਆ, ਪਰ ਫਿਰ ਵੀ ਜਿਹੜੇ ਨਵੀਂ ਮੁੰਡੀ ਖੇਤੀ ਕਰਦੇ ਨੇ ਉਹ ਕਈ ਵਾਰੀ ਕਹਿ ਦਿੰਦੇ ਆ ਬਾਈ ਤੁਸੀਂ 3-4 ਦਿਨਾਂ ਦੀ ਬਾਈ ਵੀਡੀਓ ਨਹੀਂ ਪਾ ਰਹੇ ਹੋ। ਮੈਂ ਵੀਡੀਓ ਤਾਂ ਹੀ ਨਹੀਂ ਪਾ ਰਿਹਾ, ਕਣਕ ਦੇ ਵਿੱਚ ਦੱਸੀਏ ਕੀ ਯਾਰ, ਝੋਨੇ ਦੇ ਵਿੱਚ ਤਾਂ ਬਹੁਤ ਕੁਝ ਹੁੰਦਾ, ਇਹਦੇ ਵਿੱਚ ਤਾਂ ਮੇਨ 3-4 ਤੱਤ ਨੇ ਯਾਰ। ਇੱਕ ਤਾਂ ਕਣਕ ਦੇ ਵਿੱਚ ਆਪਾਂ ਮੈਗਨੀਜ਼ ਦੀ ਸਪਰੇਅ ਜ਼ਰੂਰ ਕਰਨੀ ਆ, 2 ਕਰ ਲਓ 3 ਕਰ ਲਓ, ਤੁਹਾਡਾ ਫਾਇਦਾ। ਜੇ ਕੋਰ ਤੇ ਕਰਨੀ ਆ ਤਾਂ ਕਿਲੋ ਤੋਂ 1.5 ਕਿਲੋ ਮੈਗਨੀਜ਼ ਲੈ ਕੇ ਨਾਲ ਉਹਦੇ ਵਿੱਚ ਜੇ ਕੁਝ ਪਾਉਣਾ ਤਾਂ ਚਲੇਟਡ ਜ਼ਿੰਕ ਪਾ ਲਓ ਬਾਈ, ਉਹਦੀ ਸਪਰੇਅ ਕਰ ਲਓ। ਜੇ ਨਾਲ ਹੋਰ ਪਾਉਣਾ ਤਾਂ ਕਿਲੋ 2 ਕਿਲੋ ਯੂਰੀਆ ਪਾ ਲਓ, ਉਹਦੀ ਸਪਰੇਅ ਕਰ ਲਓ। ਅਦਰਵਾਈਜ਼ ਜੇ ਕੱਲੀ ਮੈਗਨੀਜ਼ ਦੀ ਕੋਰ ਤੇ ਸਪਰੇਅ ਕਰੋਗੇ, ਕਿਲੋ ਤੋਂ 1.5 ਕਿਲੋ ਦੀ ਪੈਕਿੰਗ ਵਧੀਆ ਢੋਲ ਵਾਲੇ ਪੰਪ ਨਾਲ, ਚਾਹੇ ਜਿਹੜੇ ਮਰਜ਼ੀ ਨਾਲ ਕਰ ਦਿਓ ਯਾਰ, ਤੇ ਉਦੋਂ ਬਾਅਦ ਲਾ ਦਿਓ ਪਾਣੀ, ਤੇ ਤੁਹਾਡੀ ਕਣਕ ਜਦੋਂ ਪਾਣੀ ਲਾਓਗੇ ਨਾ ਤਾਂ ਉਦੋਂ ਦਬੇ ਕਣਕ, ਠੀਕ ਹੈ। ਬਾਕੀ ਮੈਗਨੀਜ਼ ਜਿਹੜਾ ਉਹ ਕਲੋਰੋਫਿਲ ਦੇ ਵਿੱਚ ਬਹੁਤ ਭੂਮਿਕਾ ਨਿਭਾਉਂਦਾ, ਜਿਹਦੇ ਨਾਲ ਭੋਜਨ ਬਣਾਉਣਾ ਬੂਟੇ ਨੇ, ਫਟਾਰ ਕਰਨੀ ਆ, ਜਾਨ ਪਾਉਣੀ ਆ, ਸਟ੍ਰੈਸ ਬਣਨੀ ਆ। ਤੇ ਜੇ ਤੂੰ ਕਹੀ ਆ ਗੱਲ DAP ਵਾਲੀ, DAP ਵੈਸੇ ਤਾਂ ਪਾ ਹੀ ਦਿੱਤੀ ਸਾਰਿਆਂ ਨੇ, ਜਿਹੜੇ ਹੁਣ ਕੋਰ ਦੇ ਉੱਤੇ ਅੱਧਾ ਅੱਧਾ ਗੱਟਾ DAP ਪਾਉਣ ਦੀ ਸੋਚ ਰਹੇ ਨੇ ਹਨਾ, ਮੈਂ ਉਹਨਾਂ ਨੂੰ ਬਿਲਕੁਲ ਨਹੀਂ ਰਾਏ ਦਿੰਦਾ ਵੀ ਅੱਧਾ ਅੱਧਾ ਗੱਟਾ DAP ਤੁਸੀਂ ਪਾਓ। ਉਹਦੀ ਬਜਾਏ ਤੁਸੀਂ ਸਪਰੇਅ ਕਰ ਸਕਦੇ ਹੋ, ਠੀਕ ਹੈ, DAP ਨੂੰ ਘੋਲ ਕੇ ਉਹਦੀ ਸਪਰੇਅ ਕਰ ਲਓ। ਜੇ ਫਿਰ ਵੀ ਮਨ ਨਹੀਂ ਖੜਦਾ ਤਾਂ ਤੁਸੀਂ ਸਲਫਰ ਜ਼ਰੂਰ ਪਾ ਸਕਦੇ ਹੋ ਹਨਾ। ਸਲਫਰ ਸਾਰਿਆਂ ਨੂੰ ਪਤਾ ਵੀ ਸਲਫਰ ਹੈ ਜਿਹੜਾ ਉਹ ਬਹੁਤ ਵਧੀਆ ਤੱਤ ਆ। ਕਈਆਂ ਨੇ, ਮੈਂ ਪਾਇਆ 8-10 ਕਿੱਲਿਆਂ ਦੇ ਵਿੱਚ, ਕਈਆਂ ਭਰਾਵਾਂ ਨੇ ਵਾਹੁਣ ਵੇਲੇ ਸਲਫਰ ਬੈਂਟੋਨਾਈਟ 10-10 ਕਿੱਲੋ ਸੁਹਾਗੇ ਥੱਲੇ ਵੀ ਪਾਇਆ, ਕਈਆਂ ਨੇ ਮਸ਼ੀਨ ਦੇ ਨਾਲ ਵੀ ਕੇਰਿਆ। ਪਰ ਜਿਹੜੇ ਹੁਣ ਉਦੋਂ ਰਹਿ ਗਏ ਤੇ ਉਹ ਕਹਿੰਦੇ ਵੀ ਅਸੀਂ ਸਲਫਰ ਪਾਉਣਾ ਤੇ ਕਿਹੜਾ ਪਾਈਏ। ਸਲਫਰ ਦੋ ਤਰ੍ਹਾਂ ਦਾ ਆਉਂਦਾ ਬਾਈ, ਇੱਕ ਸਲਫਰ 80%, ਇੱਕ ਸਲਫਰ 90%। ਬਹੁਤ ਸਾਰੇ ਦੁਕਾਨਦਾਰ ਹੁਣ ਤੁਹਾਨੂੰ ਸਲਫਰ 80% ਚੁਕਾਉਣਗੇ, ਸਹੀ ਆ? ਬੋਲ ਅੱਗੋਂ ਕੁਛ ਸਹੀ ਹੈ?
ਨਾ ਨਾ, ਠੀਕ ਹੈ ਬਾਈ, ਠੀਕ ਹੈ, ਠੀਕ ਹੈ ਗੱਲ।
80% ਚੁਕਾਉਣਗੇ, ਉਹ ਆਪਾਂ ਐਜ਼ ਅ ਸਪਰੇਅ ਦੇ ਤੌਰ ਤੇ ਯੂਜ਼ ਕਰਨਾ। ਉਹ ਕੀ ਹੁੰਦਾ, ਆਪਣੇ ਕੋਲੇ ਫੰਗੀਸਾਈਡ ਹੁੰਦਾ। ਜਿਹੜਾ ਸਲਫਰ 90% ਆ ਉਹ ਫਰਟੀਲਾਈਜ਼ਰ ਹੁੰਦਾ, ਉਹ ਆਪਾਂ ਖੇਤ ਦੇ ਵਿੱਚ ਪਹਿਲਾ ਪਾਣੀ ਲਾਉਣ ਤੋਂ ਪਹਿਲਾਂ ਤੁਸੀਂ ਪਾ ਸਕਦੇ ਹੋ। ਜੇ ਸਲਫਰ ਬੈਂਟੋਨਾਈਟ ਹੁਣ ਪਾਓਗੇ, ਉਹ ਦਾਲ ਜੀ ਹੁੰਦੀ ਆ, ਉਹ ਉੱਤੇ ਹੀ ਰਹੂਗੀ ਤੇ ਉਹਨੇ ਛੇਤੀ ਆਪਣੇ ਕੋਲੇ ਸਵਾਦ ਵੀ ਨਹੀਂ ਦੇਣਾ, ਛੇਤੀ ਕਣਕ ਨੂੰ ਲੱਗਣਾ ਵੀ ਨਹੀਂ। ਉਹਦੀ ਬਜਾਏ ਸਲਫਰ 90% 3 ਕਿਲੋ ਵਾਲੀ ਪੈਕਿੰਗ ਤੁਸੀਂ ਖੇਤ ਦੇ ਵਿੱਚ ਪਾ ਸਕਦੇ ਹੋ। ਖਾਸ ਕਰਕੇ ਉਹ ਭਰਾ ਜ਼ਰੂਰ ਪਾਉਣ ਜਿੱਥੇ ਪਾਣੀ ਖੜਦਾ, ਜਿੱਥੇ ਆਪਣੇ ਕੋਲੇ ਦਾਬ ਲੱਗਦੀ ਆ ਪੂਰੀ ਕਣਕ ਨੂੰ। ਹੋਰ ਕੋਈ ਸਵਾਲ ਬਈ?
ਠੀਕ ਠੀਕ ਹੈ ਬਾਈ। ਇੱਕ ਬਾਈ ਜਿਹੜੇ ਰੇਤਲੀਆਂ ਜ਼ਮੀਨਾਂ 'ਚ ਮੈਗਜ਼ੀਨ ਬਹੁਤ ਜ਼ਰੂਰੀ ਹੈ ਕਹਿੰਦੇ,
ਉੱਥੇ ਤਾਂ ਜ਼ਰੂਰੀ ਹੈ ਬਈ ਮੈਗਨੀਜ਼ ਦੀ, ਤਾਂ ਮੈਗਨੀਜ਼ ਸਾਰੇ ਕਿਤੇ ਜ਼ਰੂਰੀ ਹੈ, ਪਰ ਰੇਤਲੀਆਂ ਜ਼ਮੀਨਾਂ ਦੇ ਉੱਤੇ ਤਾਂ 2 ਹੋ ਜਾਣ 3 ਹੋ ਜਾਣ, ਸਪਰੇਹਾਂ ਜ਼ਰੂਰੀ ਜ਼ਰੂਰੀ ਨੇ। ਹੋਰ ਕਣਕ ਦੇ ਵਿੱਚ ਹੋਰ ਕਾਸੇ ਦੀ ਲੋੜ ਨਹੀਂ ਹੁੰਦੀ।
ਕਈ ਬੰਦੇ ਬਾਈ ਕਹਿੰਦੇ ਨੇ ਇਹ ਫਾਲਤੂ ਖਰਚੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਬਾਈ ਫਾਲਤੂ ਫੂਲਤੂ ਕੁਝ ਨਹੀਂ ਹੈਗਾ ਇਹ। ਅੱਜ ਦਾ 500 ਰੁਪਿਆ ਲਾਇਆ ਤੁਹਾਨੂੰ, ਇਹ ਐ ਮੰਨ ਲਓ ਵੀ 2-3 ਚੌਗਣਾ ਕਰਕੇ ਮੁੜੂਗਾ, ਇਹ ਗਰੰਟੀ ਆ। ਜਿਹੜੇ ਨਹੀਂ ਵੀ ਕਰਦੇ, ਬਾਕੀ ਜਿਹੜੀ ਵੀ ਫਸਲ ਹੁੰਦੀ ਆ ਬਾਈ ਉਹ ਮੌਸਮ ਦੇ ਉੱਤੇ ਹੁੰਦੀ ਆ।
ਠੀਕ
ਮੌਸਮ ਨੇ ਹੀ ਝਾੜ ਦੇਣਾ। ਐਤਕੀ ਝੋਨੇ ਵਾਲੇ ਵੱਡੇ ਵੱਡੇ ਜਿਹੜੇ ਜਿਨ੍ਹਾਂ ਦੇ ਧੌਣ 'ਚ ਕਿੱਲੇ ਸੀ, ਉਹ ਕਿੱਲੇ ਥੱਲੇ ਕਰਕੇ ਮੋੜਤੇ ਰੱਬ ਨੇ ਮੌਸਮ ਤੋਂ ਡਰ ਕੇ। ਪਰ ਜੇ ਗੌਰ ਕਰੋਗੇ, ਤੱਤਾਂ ਦੀਆਂ ਸਪਰੇਹਾਂ ਕਰੋਗੇ ਤਾਂ ਤੁਹਾਨੂੰ ਇਹਦਾ ਫਾਇਦਾ। ਕਣਕ ਦੇ ਵਿੱਚ ਬਾਹਲਾ ਹੋਰ ਲੱਲ ਪੱਲ ਪਾਉਣ ਦੀ, ਮਾਈਕੋ ਰਾਜੇ ਲਟਰਮ ਪਟਰਮ ਪਾਉਣ ਦੀ ਲੋੜ ਨਹੀਂ ਹੈਗੀ ਬਸ।
ਬਾਕੀ ਬਾਈ ਜੇ ਆਪਾਂ ਸ਼ੁਰੂ ਦੇ ਵਿੱਚ ਹੀ ਤੱਤ ਪੂਰੇ ਕਰਦੇ ਹਾਂ ਤਾਂ ਅੱਗੇ ਜਾ ਕੇ ਆਪਾਂ ਨੂੰ ਝਾੜ ਵਧੀਆ ਮਿਲਦਾ ਫਸਲ ਦਾ।
ਵਾਹ ਵਾਹ ਵਾਹ, ਜਮਾਂ ਸਹੀ ਗੱਲ ਆ। ਇੱਕ ਗੁੱਲੀ ਡੰਡੇ ਵਾਲਾ ਹੋਰ ਸਵਾਲ ਆਊਗਾ ਹੁਣ ਵੀ ਅਸੀਂ ਅਵਕੀਰਾ ਨਹੀਂ ਕਰੀ, ਅਸੀਂ ਮੋਮੀ ਜੀ ਨਹੀਂ ਕਰੀ, ਜਾਂ ਪਾਇਰੋਕਸਾ ਸਲਫੋਨ ਕਿਸੇ ਵੀ ਟੈਕਨੀਕਲ ਦਾ ਅਸੀਂ ਕਰਨੋਂ ਰਹਿ ਗਏ, ਤੇ ਹੁਣ ਕਿਹੜੀ ਕਰੀਏ ਬਾਈ? ਤਾਂ ਕੋਰ ਤੋਂ ਪਹਿਲਾਂ ਇੱਕ FMC ਦੀ ਵੀਡੀਓ ਪਾਈ ਸੀ ਮੈਂ ਐਮਬਰਵਾ ਦੀ, ਉਹ ਕਰ ਸਕਦੇ ਆ ਬਾਈ ਕੋਰ ਤੋਂ ਪਹਿਲਾਂ। ਪਰ ਉਹਦੇ ਲਈ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ, ਉਹ ਕਣਕ ਨੂੰ ਤੁਹਾਡੇ ਝਟਕਾ ਲਾਊਗੀ ਲਾਊਗੀ, ਕਿਉਂਕਿ ਉਹਦੇ ਵਿੱਚ ਆਲੂ ਵਾਲੀ ਸਪਰੇਅ ਆ, ਮੈਟਰੀਬੂਜਨ ਆ, ਉਹ ਤੁਹਾਡੀ ਕਣਕ ਨੂੰ ਝਟਕਾ ਉਹਦਾ ਨੁਕਸਾਨ ਹੋਊਗਾ ਹੀ ਹੋਊਗਾ 100%। 6 ਦਿਨ ਖੇਤ ਨਾ ਵੜਿਓ, ਦੂਰਾ ਫੁਹਾਰਾ ਨਾ ਪਏ, ਉਦੋਂ ਬਾਅਦ ਕਣਕ ਆਪੇ ਰਿਕਵਰ ਹੋ ਜਾਣੀ ਹੈ, ਕਿਉਂਕਿ ਜਿਹੜੀ FMC ਦੀ ਐਮਬਰਵਾ ਉਹਨੇ ਕੰਟੈਕਟ ਹੈ, ਉਹ ਉੱਤੋਂ ਅਸਰ ਕਰਨਾ ਪੱਤੇ ਤੋਂ। ਜੇ ਗੁੱਲੀ ਡੰਡਾ ਸੁਕਾਊਗੀ ਤਾਂ ਥੋੜੀ ਮੋਟੀ ਕਣਕ ਨੂੰ ਵੀ ਦਾਬ ਤੁਹਾਡੇ ਲੱਗੂਗੀ, ਪਰ ਜਿੰਨੀ ਕੋਈ ਵੀ ਚੀਜ਼ ਦਾਬ ਲੈ ਕੇ ਜਦੋਂ ਤੁਸੀਂ ਉਧਰੋਂ ਯੂਰੀਆ ਦਾ ਗੱਟਾ ਪਾਇਆ ਹੋਇਆ ਤਾਂ ਉਹ ਚੜ੍ਹਦੀ ਤੁਰੀ ਆਊਗੀ। ਜਿਹੜੀ ਯੂਰੀਆ ਪਾਉਣੀ ਆ ਉਹ ਪਹਿਲਾਂ ਪਾਉਣੀ ਆ ਜਿੱਥੇ FMC ਦੀ ਐਮਬਰਵਾ ਤੁਸੀਂ ਕੀਤੀ ਹੋਈ ਆ। ਤੇ ਇੱਕ ਗੱਲ ਹੋਰ, ਦੋ ਪੱਤਿਆਂ ਤੋਂ ਵੱਧ ਗੁੱਲੀ ਡੰਡਾ ਜੇ ਹੋ ਗਿਆ ਉੱਥੇ ਐਮਬਰਵਾ ਨੇ ਵੀ ਨਹੀਂ ਕੰਮ ਕਰਨਾ। ਦੋ ਪੱਤਿਆਂ ਤੋਂ ਥੱਲੇ ਥੱਲੇ ਸਪਰੇਅ ਕੰਮ ਕਰੂਗੀ ਚਾਹੇ ਜੋ ਵੀ ਆ, ਜੇ ਤੁਸੀਂ ਕੋਰ ਤੋਂ ਪਹਿਲਾਂ ਸਪਰੇਅ ਕਰ ਰਹੇ ਹੋ। ਜੇ ਕੋਰ ਤੋਂ ਬਾਅਦ ਕਰੋਗੇ ਫਿਰ ਉਹ ਹੈਗੀਆਂ ਨੇ ਬਾਈ, ਟੌਪ ਹੋ ਗਈ, ਲੀਡਰ ਹੋ ਗਈ, ਟੋਟਲ ਹੋ ਗਈ, ਐਕਸਲ ਹੋ ਗਈ, ਉਹਨਾਂ ਦਾ ਪਰ ਵਾਹਣ ਦੇ ਵਿੱਚ ਫਸਲ ਦੇ ਵਿੱਚ ਰਜਿਸਟੈਂਸ ਰਹਿ ਚੁੱਕਿਆ ਤਾਂ ਉਹਨਾਂ ਦਾ ਅਸਰ ਵੀ ਥੋੜਾ ਜਿਹਾ ਘੱਟ ਦੇਖਣ ਨੂੰ ਮਿਲੂਗਾ। ਕਿਉਂ ਬਾਈ, ਸਹੀ ਹੈ?
ਠੀਕ ਹੈ ਬਾਈ, ਠੀਕ।
ਕੋਈ ਹੋਰ ਸਵਾਲ ਜਵਾਬ?
ਓਕੇ ਬਾਈ ਜੀ, ਓਕੇ, ਆਪਾਂ ਅੱਗੇ ਵੀਡੀਓ ਤੋਂ ਹੋਰ ਬਣਵਾ ਲਾਂਗੇ। ਓਕੇ ਜੀ, ਧੰਨਵਾਦ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾਈ, ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ। ਇੱਕ ਬਾਈ ਦਾ ਪੇਜ ਵੀ ਹੈ ਇੰਸਟਾਗ੍ਰਾਮ ਦੇ ਉੱਤੇ ਜਿਹੜਾ ਵੀਡੀਓ ਬਣਾ ਰਿਹਾ ਪੰਜਾਬੀ ਇਨਫੋਰਮੇਸ਼ਨ ਦੇ ਨਾਂ ਤੇ, ਉਹ ਵੀ ਤੁਸੀਂ ਫੋਲੋ ਕਰ ਸਕਦੇ ਹੋ। ਆਪਾਂ ਇਹਨੂੰ ਵੀ ਨਾਲ ਨਾਲ ਪ੍ਰਮੋਟ ਕਰਨਾ। Thank you so much.